ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੀ ਵੀ ਤੇ ਬਾਕੀ ਦਿਖਾਵਾਂਗੇ ਗੱਭਣਾ। ਇਹ ਸਾਰਿਆਂ ਸਾਰਿਆਂ ਸੇਰਾ ਚੰਗੇ ਕੱਦ ਕਾਠ ਵਾਲੀਆਂ ਤੇ ਪਲੱਸ ਜਿੰਦ ਜਾਨ ਵਾਲੀਆਂ। ਆਓ ਅੱਗੇ ਕਰੀਏ ਵੀਰ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
9878585499।
9878585499।
ਹਾਂਜੀ ਵੀਰੇ।
ਅੱਜ ਲਗਭਗ ਮੈਂ ਕਹਿੰਦਾ ਆਪਣੇ ਖੜੀਆਂ ਗਿਆ 9 8 9 ਬੈੜਾ ਹਨਾ?
ਹਾਂ, 8-9 ਵਹਿੜਾਂ ਹੈਗੀਆਂ ਵੀਰੇ।
ਇੱਕ ਸੂਈ ਵੀ ਬਾਕੀ ਗੱਭਣਾ।
ਬਾਕੀ ਸੂਣ ਵਾਲੀਆਂ ਵੀਰੇ ਸਾਰੀਆਂ।
ਰੇਟ ਵਾਜਬ ਹੋਣਗੇ?
ਹਾਂ, ਰੇਟ ਜਾਇਜ਼ ਵੀਰੇ।
ਫੋਨ ਤੇ ਕਰਾਂਗੇ?
ਹਾਂ, ਫੋਨ ਤੇ ਜੀ।
ਤੇ
ਗਾਵਾਂ ਵੱਡੀਆਂ ਨੇ ਵੀਰੇ, ਬਾਕੀ ਸਾਰੇ ਦੱਸ ਦਿਓ, ਕੋਈ ਛੋਟੀ ਗਾਂ ਨਹੀਂ ਹੈਗੀ, ਕੱਦ ਕਾਠ ਵਾਲੀਆਂ ਗਾਵਾਂ।
ਠੀਕ ਹੈ, ਸਾਰੇ ਗਰਮੀ ਵਾਲੇ ਤੋਹਫੇ ਹੀ ਹੈ ਜਮਾ।
ਹਾਂਜੀ ਵੀਰੇ।
ਠੀਕ ਹੈ, 9878585499, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਦੋਂ ਮਰਜ਼ੀ ਵੀਰ ਆਵੇ, ਗਾਵਾਂ ਹੁੰਦੀਆਂ।
ਹਾਂ, ਗਾਵਾਂ ਆਪਣੇ ਕੋਲ 8 ਤੋਂ 10 ਹੁੰਦੀ ਹੁੰਦੀ।
ਰੇਟ ਕਿੱਥੋਂ ਕੁ ਲੈ ਕੇ ਕਿੱਥੇ ਤੱਕ ਹੁੰਦੇ ਆ?
ਰੇਟ ਐ ਮੰਨ ਕੇ ਚੱਲੋ ਵੀਰੇ, 60 ਤੋਂ ਲੈ ਕੇ ਲੱਖ ਤੱਕ ਆ ਜੀ।
ਠੀਕ ਹੈ, ਹੁਣ ਜਿਵੇਂ ਮੰਨ ਕੇ ਚੱਲ 70 75 ਦੀ ਆਮ ਡਿਮਾਂਡ ਕਰਦਾ।
ਹਾਂ ਹਾਂ, 75 80 ਵਾਲੀਆਂ, 70 75 ਵਾਲੀਆਂ ਗਾਵਾਂ ਹੈਗੀਆਂ ਵੀਰੇ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ ਸੂੰਦੀ ਹੈ ਤੇ ਕਿੰਨੇ ਦਿਨ ਲੈ ਜੂਗੀ ਸੂਣ ਦੇ?
ਇਹ ਲੈ ਜੂ ਹਫਤਾ ਬਈ ਹਜੇ।
ਇੱਕ ਹਫਤਾ ਸੂਣ ਚ ਬਾਕੀ।
ਹਾਂ, ਬਣੂ ਬਣੂ ਬਹੁਤ ਜ਼ਿਆਦਾ ਵੀਰੇ।
ਕਿੰਨਾ ਕੁ ਦੁੱਧ ਪਾਇਆ ਵਾ ਪਲੂਣ ਦਾ?
ਇਹਦਾ ਵੀਰੇ 28 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ।
ਪਲੂਣ ਦਾ 28 ਕਿਲੋ ਤੇ ਦੋ ਵੀ ਫਿਰ ਫੈਟ ਵਾਲਾ ਜਮਾ ਹਨਾ।
ਹਾਂਜੀ ਵੀਰੇ। ਫੈਟ ਵਾਲਾ ਜਰਸੀ ਕ੍ਰੋਸ ਆ ਗਈ ਬਈ।
ਧੋਰੀ ਬਾਹਰ ਨੂੰ ਇਹਨੂੰ।
ਹਾਂ, ਕੱਢ ਦੇ ਬਾਹਰ।
ਤੇ ਸੂਣ 'ਚ ਇੱਕ ਹਫਤਾ ਬਾਕੀ, ਜਰਸੀ ਕ੍ਰਾਸ ਆ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ। ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖ ਸਕਦੇ ਤੇ ਪੂਰੀਆਂ ਕਿਆ ਬਾਤਾਂ ਦੇਖੋ, ਨਾੜਾਂ ਮਿਲਕ ਵੇਨ ਨਾਲ ਗੁੰਦੀ ਪਈ ਆ ਜਮਾ। ਹਫਤਾ ਸੂਣ 'ਚ ਬਾਕੀ, ਮੰਨ ਕੇ ਚੱਲੇ ਵੀ 25 ਤੋਂ ਪਾਰ ਜੱਟ ਸੌਦੇ ਵਾਲੀ ਗੱਲ ਹੈਗਾ ਦੁੱਧ ਆ।
ਤੋਰ ਦੇ। ਹਾਂਜੀ ਹਾਂਜੀ ਵੀਰੇ, ਨਾਰਮਲੀ ਗੱਲ ਆ, 25 ਤੋਂ ਪਲੱਸ ਦੀ।
ਸੋ ਮੰਨ ਕੇ ਚੱਲੋ ਵੀ 25 26,
ਉਹ ਤਾਂ 30 ਪਲੱਸ ਦੇਣਾ ਵੀਰੇ ਬੈਠ ਨੇ।
ਪਰ ਆਪਾਂ ਕਹਿੰਦੇ ਜੇ ਸਰਦੀ ਮੀਂਹ ਮੂੰਹ ਪੈ ਗਿਆ ਤਾਂ 30 ਤੇ ਚੱਲੂ ਹਨਾ।
ਹਾਂ ਹਾਂ ਹਾਂ, ਆਰਾਮਦਾਰੀ ਨਾਲ। ਚੌੜੀ ਚੂੜੀ ਬਹੁਤ ਆ ਬਾਈ, ਢੱਠੇ ਵਰਗੀ ਬਹਿੜ ਆ।
ਸੋ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ ਤੇ ਰੇਟ ਇਹਦਾ ਫੋਨ ਤੇ ਹੋਊਗਾ। ਦੂਜਾ ਸੂਆ ਸੂੰਦੀ ਪਈ ਆ, ਪਹਿਲੇ ਸੂਏ 25 26 ਤੇ ਚੱਲੀ ਵੀ ਆ। ਤੇ ਬੈਕ ਸਾਈਡ ਤੋਂ ਚੌੜੀ ਚੂੜੀ ਦੇਖੋ ਕਾਹਦੀ ਕਿਆ ਬਾਤ ਆ, ਰਾਜੀ ਫੁੱਲ ਸਮੀ ਵੀ ਜਿੰਦ ਜਾਨ, ਬਾਡੀ weight ਬਹੁਤ ਜ਼ਿਆਦਾ ਆ ਬੈੜ ਦੇ ਵਿੱਚ। ਤੇ ਦੁੱਧ ਜਿਹੜਾ ਇਹਨੇ ਦੇਣਾ ਫੈਟ ਵਰਗਾ, ਜਿਵੇਂ ਕਿ ਚੈੱਕ ਕਰਗਾ ਦੁੱਧ ਦੇਣਾ ਜਮਾ, ਜਿਹੋ ਜਿਹਾ 2 ਲੱਖ ਦਾ ਚੈੱਕ ਕੱਟਦਾ ਤੇ ਥੱਬਾ ਭਰ ਜਾਂਦਾ ਨੋਟਾਂ ਦਾ।
ਹਾਂ ਜੀ।
ਇਹਨੇ ਮੰਨ ਕੇ ਚੱਲੋ ਵੀ ਉਹੋ ਜਿਹਾ ਦੁੱਧ ਵੀ ਚੰਗਾ ਦੇਣਾ ਤੇ ਫੈਟ ਵੀ ਚੰਗੀ ਦੇਣੀ ਆ ਹਨਾ।
ਹਾਂਜੀ, ਬਣਨਾ ਬਹੁਤ ਆ ਬਹਿੜ ਨੇ ਬਈ ਇਹਦਾ।
ਹਲੇ ਬਾਲਟੇ ਲਾ ਕਾਫੀ ਪਈਆਂ, ਤੇ ਚੌੜੀ ਬਹੁਤ ਆ।
ਬਾਕੀ ਚੌੜੀ ਚੂੜੀ ਦੇਖੋ, ਬਹੁਤ ਜ਼ਿਆਦਾ ਚੌੜੀ ਬਹਿੜ ਆ। ਹਾਂ, ਥੱਬੇ ਦਾ ਲੇਵਾ ਕਰਨਾ ਬਹਿੜ ਨੇ।
ਤੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਨੇ, ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ, ਇਹ ਵੀ ਦੂਜਾ ਸੂਆ ਸੂ ਜੀ।
ਦੂਜਾ ਸੂਆ ਸੂਗੀ ਤੇ ਦਿਨ ਕਿਆ ਕੁ ਲੈਂਦੀ ਆ?
ਦਿਨ ਬਸ ਇੱਕ ਦੋ ਦਿਨ ਹੀ ਲਊ ਬਈ, ਤਿਆਰ ਹੀ ਆ।
ਇਹ ਸਾਹੀਵਾਲ ਚ ਆ ਗਈ ਹੈ ਨਾ?
ਹਾਂ, ਸਾਹੀਵਾਲ ਤੇ ਜਰਸੀ ਮਿਕਸ ਆ ਬਈ।
ਠੀਕ ਹੈ, ਤੇ ਦੁੱਧ ਵੀ ਫਿਰ ਫੈਟ ਵਾਲਾ ਹੀ ਪਾਉਣਾ।
ਬਾਕੀ ਹਾਂ, 18 ਕਿਲੋ ਦੁੱਧ ਦਾ ਪਲੂਣ ਦਾ ਢਿੱਲੋਂ ਦਿੱਤਾ ਹੋਇਆ, ਦੂਜੇ ਸੂਏ ਆ, ਬਾਕੀ ਥਣ ਥੁਣ ਬਹੁਤ ਚੰਗਾ ਇਹਦਾ ਵੀ। ਆ ਤੋਰ ਦੇ ਬਹਿੜ ਬਾਰੇ।
ਰੈੱਡ ਐਂਡ ਕਾਫੀ ਕਲਰ ਚ ਆ ਗਈ ਹੈ ਨਾ?
ਹਾਂਜੀ ਵੀਰੇ, ਬਹੁਤ ਚੰਗੀ ਬਹਿੜ।
ਕਿੰਨਾ ਦੁੱਧ ਮੰਨ ਕੇ ਲੈਵੇ ਐਤਕੀ?
20 ਪਲੱਸ ਦੇਊ ਵੀਰੇ, ਦੇਊ ਮੈਂ ਵਰਗਾ ਗਾੜਾ।
ਜਾਇਜ਼ ਗੱਲ ਆ।
ਹਾਂਜੀ, ਬਣੂ ਬਣੂ ਵਧੀਆ।
ਕੱਢ ਜੂ ਡੰਗ ਦਿਹਾੜੀ ਹਜੇ?
ਹਾਂ, ਹਜੇ ਕੱਢ ਜੂ ਬਈ ਇੱਕ ਦੋ ਦਿਨ। ਤੋਰ।
ਸੋ ਡੰਗ ਦਿਹਾੜੀ ਸੂਣ ਚ ਬਾਕੀ ਪਈ ਆ, ਦੁੱਧ 20 ਮੰਨ ਕੇ ਲੈ ਲਿਓ। ਤੇ ਲੰਬੀ ਬਹੁਤ ਜ਼ਿਆਦਾ ਆ, ਕੋਈ ਵੀਰ ਛੋਟੀ ਮੰਨੇ ਨੇ ਇਹਨੂੰ, ਕੱਦ ਵੀ ਚੰਗਾ ਤੇ ਬੇਲ ਵੀ ਬਹੁਤ ਜ਼ਿਆਦਾ, ਹਲਾ ਜਿੰਨੀ ਲੰਬੀ ਪਈ ਆ। ਤੇ ਥਣ ਦੇਖੋ ਕਿਆ ਬਾਤ ਆ, ਗੁੱਲੇ ਵਾਲਾ ਥਣ ਪੂਰਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ, ਦਿਨ ਇੱਕ ਦੋ ਹੀ ਕੱਢੂ, ਬਾਹਲੇ ਦਿਨ ਲੈਂਦੀ ਕੋਈ ਨਹੀਂ।
ਹੌਲੀ ਹੌਲੀ ਤੋਰ। ਥੱਲੇ ਉਤਰ ਜਾਣ।
ਸੋ 20 ਕਿਲੋ ਦੁੱਧ ਮੰਨ ਕੇ ਲੈ ਲਿਓ। ਤੇ ਥਣ ਦੇਖੋ ਜਮਾ ਕਿਆ ਬਾਤ ਆ, ਪੂਰਾ ਸੋਹਣਾ ਮੋਟਾ ਮੁੱਠੀ ਵਾਲਾ ਸਾਫ ਸੁਥਰਾ, ਰੈੱਡ ਐਂਡ ਕਾਫੀ ਕਲਰ ਦੇ ਵਿੱਚ ਆ ਗਈ ਗਾਂ ਇਹ।
ਹੌਲੀ ਹੌਲੀ ਕਰਦੀ ਆ ਉੱਪਰੇ ਪਿਆ।
ਪੂਰੀ ਸਾਫ ਸੁਥਰੀ ਜਮਾ, ਰਾਜੀ ਸਮੀ ਬੜੀ। ਸੋ ਦੇਖੋ ਮੂੰਹ ਮੱਥਾ ਤੇ ਥਣ ਵੀ ਸੋਹਣਾ ਗੁੱਲੇ ਵਾਲਾ ਸਾਫ ਸੁਥਰਾ ਦਿਖਾਈ ਦੇਈ ਜਾਂਦਾ। ਅੱਗੇ ਤੀਜੇ ਨੰਬਰ ਤੇ ਆਪਾਂ ਜਿਹੜੀ ਵੈੜ ਦੇਖੀ ਹੈ ਨਹੀਂ?
ਹਾਂਜੀ, ਇਹ ਜਰਸੀ ਹੈ ਪੰਜਾਬ ਵਾਲੀ ਵੀਰੇ।
ਠੀਕ ਹੈ, ਕੱਦ ਕਾਠ ਬਹੁਤ ਆ ਹਨਾ।
ਬਹੁਤ ਵੱਡੀ ਵਹਿੜਾ ਵੀਰੇ, ਚੌੜੀ ਚੂੜੀ ਸਮੀ ਬੜੀ ਬਾਹਲੀ ਸਾਮੀ ਆ ਬੰਦਿਆਂ ਨੇ।
ਠੀਕ ਹੈ, ਤੇ ਸਾਫ ਸੁਥਰੀ ਪਲੀ ਪੁਲੀ ਵੀ ਹਨਾ, ਠੰਡੀ ਬਹੁਤ ਆ, ਹੱਕ ਕੇ ਪਰੇ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ ਵੀਰੇ, ਹਾਂ ਹਾਂਜੀ ਹਾਂਜੀ। ਆ ਤੋਰ ਦੇ ਬਈ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਵੀਰੇ 30 ਪਲੱਸ ਦੇਊਗੀ।
30 ਕਿਲੋ ਦੁੱਧ।
ਆਰਾਮਦਾਰੀ ਨਾਲ ਦੇਊ ਵੀਰੇ।
ਠੀਕ ਹੈ, ਦੋ ਵੀ ਫੈਟ ਵਾਲਾ ਹਨਾ।
ਹਾਂ, ਫੈਟ ਵਾਲਾ ਦੁੱਧ ਦੇਊ ਵੀਰੇ 30 ਪਲੱਸ, 30 ਤਾਂ ਗੱਲ ਹੀ ਕੁਛ ਨਹੀਂ ਇਹਨੂੰ ਵੀਰੇ।
ਠੀਕ ਹੈ, ਸੋ ਤੁਸੀਂ ਮੰਨ ਕੇ ਚੱਲੋ ਵੀ 27 28 ਮੰਨ ਕੇ ਬੇਸ਼ੱਕ ਲੈ ਲਿਓ, ਚੰਗੀ ਕੇਅਰ ਉਹ ਤਾਂ 30 ਪਾ ਲਾਂਗੇ ਆਪਾਂ।
ਥੱਲੇ ਉੱਤਰ ਜਾਣ ਦੇ ਫਿਰ। ਦਿਨ ਰਹਿੰਦੇ ਢਿੱਲੋਂ ਦੇ 15 ਤੋਂ 20 ਦਿਨ ਸਾਂਭਣ ਵਾਲੀ ਵਹਿੜਾ।
ਠੀਕ ਹੈ, ਕੱਚੀ ਆ ਹਨਾ ਕੱਲੀ।
ਚੱਲ ਹਾਂ, ਮੂਰੀ ਮੂਰੀ ਵੀ ਕਰਦੀ ਆ, ਬਾਕੀ ਗਰਮੀ ਆ।
ਸੋ ਮੋਹਰੀ ਜੱਕਰ ਲਗਾਉਣ ਦੀ ਕਰਦੀ ਆ। ਸੋ ਦੇਖੋ ਮੂੰਹ ਮੱਥਾ ਪੂਰਾ ਸਾਫ ਸੁਥਰਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਤੇ ਹਜੇ 15 ਦਿਨਾਂ ਦੀ ਕੱਚੀ ਆ ਵੈੜ ਇਹ, ਤੇ ਵੈੜ ਪੂਰੀ ਸਾਫ ਸੁਥਰੀ, ਰਾਜੀ ਬਹੁਤ ਆ, ਸਮੀ ਬਲੀ ਵੀ, ਬਾਲ ਢਿੱਲਾ ਹਵਾਨੇ 'ਚ ਕਾਫੀ ਪਈਆਂ, 15 ਦਿਨ ਕੱਚੀ ਆ ਕੱਲੀ ਹਜੇ ਇਹ।
ਬਾਹਲੀ ਚੰਗੀ ਵਹਿੜਾ ਜੀ।
ਤੇ ਝੋਲੀ ਜਾਲੀ ਲੇਵਾ ਫਿੱਟ ਫਾਟ ਰੱਖੋ ਜਮਾ ਕੰਪੈਕਟ ਹਨਾ।
ਹਾਂ, ਬਾਹਲਾ ਵਧੀਆ ਬਣਾਉ ਲੇਵਾ ਵੀਰੇ। ਬਾਕੀ ਬਾਡੀ ਵੇਟ ਹੀ ਨਹੀਂ ਇੰਨਾ ਤਿਆਰ ਹੁੰਦਾ ਹਰੇਕ ਗਾਂ 'ਚ ਬਈ।
ਸੋ ਦੇਖੋ ਮੂੰਹ ਮੱਥਾ, ਸੋ ਇੰਨੀ ਪਲੀ ਵੀ ਬਹੁਤ ਘੱਟ ਮਿਲਦੀ ਆ, ਪੂਰੀ ਰਾਜੀ ਸਮੀ ਬਲੀ ਵੀ ਫੁੱਲ ਜ਼ਿਆਦੇ ਆ। ਕਿਆ ਬਾਤ ਆ, ਜਿੰਦ ਜਾਨ ਵਾਲੀ ਵੈੜ ਆਈ ਸੀਗੀ ਤੀਜੇ ਨੰਬਰ ਤੇ ਗੱਭਣ। ਸੋ ਵੀਰੋ ਪੂਰੀ ਵੱਡੀ ਜਿੰਦ ਜਾਨ ਵਾਲੀ ਸਮੀ ਪਲੀ ਵੀ ਫੁੱਲ ਸਾਈਜ਼ ਵਾਲੀ ਆਪਾਂ ਤੁਹਾਨੂੰ ਵੈੜ ਦਿਖਾਤੀ, ਤੇ ਸੂਆ ਸੁੰਦੀ ਆ ਦੂਜਾ ਹਨਾ।
ਹਾਂਜੀ ਵੀਰੇ, ਦੂਜਾ ਸੂਆ।
ਅੱਗੇ ਬਾਈ ਜੀ ਦੇਖੀਏ ਨੇ 4 ਨੰਬਰ ਆਪਾਂ, ਇਹ ਕਿਹੜਾ ਸੂਆ ਸੁੰਦੀ ਆ?
ਹਾਂਜੀ ਵੀਰੇ, ਇਹ ਬਾਈ ਸੂਆ ਹੈ, ਮੰਨੇ ਕਿ ਚਲੋ ਤੀਜਾ ਸੂਆ ਜੀ।
ਤੀਜਾ ਸੂਆ, ਦਿਨ
ਦੁੱਧ ਇਹਨੇ 24 25 ਕਿਲੋ ਦੂਜੇ ਸੂਏ ਦਿੱਤਾ ਹੋਇਆ।
ਤੀਜਾ ਸੂਆ, ਦੁੱਧ 24 25 ਕਿਲੋ।
ਹਾਂ, ਆਰਾਮਦਾਰੀ ਨਾਲ ਆਪਣੇ ਪਿੰਡੋਂ ਹੀ ਲਈ ਹੈਗਾ।
ਹੁਣ ਵਿੱਚ ਵੀਰ ਕਹਿੰਦੇ ਵਪਾਰੀ ਸਾਰਿਆਂ ਦੂਜੇ ਦੂਜਾ ਕਹੀ ਜਾਂਦੇ ਆ।
ਨਹੀਂ ਵੀਰੇ, ਜਿਹੜੀ ਤੀਜੇ ਨੂੰ ਤੀਜੀ ਕਹਾਂਗੇ, ਐ ਤਾਂ ਹੁਣ ਅਗਲੇ ਨੂੰ ਵੀ ਪਤਾ ਹੀ ਆ ਨਾ, ਪਰ ਇਹ ਲੱਗਦੀ ਦੂਜੀ ਆ ਦੇਖਣ ਨੂੰ, ਐਦਾਂ ਨਹੀਂ ਹੈਗਾ ਵੀ ਤੀਜਾ ਹੀ।
ਜੈ ਠੀਕ ਹੈ, ਹੁਣ ਆਪਾਂ ਦੂਜਾ ਕਹਿੰਦੇ ਅਗਲਾ ਗੱਪ ਮਾਰੀ ਜਾਂਦੇ ਆ, ਦਿਨ ਹਫਤਾ ਕੱਢ ਜੂ ਹਨਾ।
ਹਾਂ, ਗੱਪ ਮਾਰੀ ਉਹ ਗੱਲ ਨਾਲ ਕੋਈ ਫਾਇਦਾ ਨਹੀਂ। ਹਾਂ, ਕੱਢ ਜੂ ਵੀਰੇ, ਤੋਰ ਦੇ।
ਠੀਕ ਹੈ, ਦੁੱਧ 25 ਮੰਨ ਕੇ ਲੈ ਲਿਆ।
25 ਕਿਲੋ ਖੁੱਲਾ ਦਿਓ ਵੀਰੇ।
ਸੋ ਹਫਤਾ ਸੂਣ ਚ ਬਾਕੀ ਚੌਥੇ ਨੰਬਰ ਤੇ ਡੱਬੀ ਵਹਿੜ ਆ, 25 ਮੰਨ ਕੇ ਲੈ ਲਿਓ। ਤੀਜਾ ਸੂਆ ਜੈਨੂਅਨ ਸੂੰਦੀ ਆ, ਪਲੀ ਪੁਲੀ ਵੀ ਬਹੁਤ ਜ਼ਿਆਦਾ, ਰਾਜੀ ਸਮੀ ਬੜੀ ਵੀ
ਖਾਣ ਪੀਣ ਨੂੰ ਐਡੀ ਖੁੱਲੀ ਆ ਬਈ, ਆ ਦੇਖੋ ਹੁਣ ਤੁਰਦੀ ਨਹੀਂ, ਦੂਜੀ ਦੇ ਮੂਹਰੇ ਵੀ ਚੰਬੜ ਗਈ ਜਾ ਕੇ।
ਜਾਇਜ਼ ਗੱਲ ਆ। ਸੋ ਹਵਾਨਾ ਇਹਦਾ ਚੀਰ ਵਾਲਾ ਜਮਾ ਫਾੜੀ ਵਾਲਾ ਹਵਾਨਾ। ਸੋ ਦੇਖੋ ਮੂੰਹ ਮੱਥਾ ਤੇ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ, ਕੱਦ ਕਾਠ ਬਹੁਤ ਆ, ਜਿੰਦ ਜਾਨ ਓਕੇ ਆ। ਸੋ ਦੇਖੋ ਤੋਰਾ ਤਾਰਾ ਦੇਖੋ ਬੈਠਦਾ ਜਮਾ, ਕਿਆ ਬਾਤ ਆ। ਹਵਾਨੇ ਤੇ ਨਾੜਾ ਵਗੈਰਾ ਸੋਹਣੇ ਚੰਗੇ ਦਿਖਾਈ ਦਿੰਦੀਆਂ, ਹਜੇ ਕੱਚੀ ਆ ਕੱਲੀ ਇਹ, ਤੇ ਸਾਫ ਸੁਥਰੀ ਬਹੁਤ ਜ਼ਿਆਦਾ ਆ।
ਆ 10 12 ਦਿਨ ਲਊ ਬਈ, ਇੱਧਰ ਤੁਰ ਪੈਣਗੇ।
ਠੀਕ ਹੈ ਜੀ। ਸੋ ਦੇਖੋ ਤੋਰਾ ਵਗੈਰਾ, ਬਾਕੀ ਖਾਣ ਪੀਣ ਨੂੰ ਮੇਨ ਗੱਲ ਆਪਾਂ ਦੇਖ ਕੇ ਖੁੱਲੀ ਆ ਪੂਰੀ ਜਮਾ ਹਨਾ। ਸੋ ਵੀਰੋ ਬਾਲਟੇ ਨਾਲ ਦੇਖੋ ਕਾਫੀ ਪਈਆਂ,
ਬਾਹਲੀ ਬਣਨਾ ਬਹਿਣ ਨੇ ਵੀਰੇ।
ਤੇ ਬਾਕੀ ਚਾਰੂ ਦੇਖੋ ਖੋਲਣੀ ਤੇ ਕੋਈ ਰੱਖਦੇ ਆ।
ਹਾਂ, ਚਾਰੂ ਵਾਲੇ ਜਿਹੜੀ ਚਾਰੂ ਆ ਬਈ ਉਹੀ ਦੁੱਧ ਕੱਢੂ।
ਸੋ ਜਿਹੜਾ ਖਾਊਗਾ ਤੇ ਉਹੀ ਮਾਲ ਹਟਾਊਗਾ ਹਨਾ।
ਹਾਂ, ਸਹੀ ਗੱਲ ਆ ਬਈ।
ਤੇ ਅੱਗੇ ਆ ਗਈ 5 ਨੰਬਰ ਤੇ
ਹਾਂਜੀ ਵੀਰੇ, ਇਹ ਵੀ ਵੱਡੀ ਵਹਿੜ ਆ ਵੀਰੇ, ਬਹੁਤ ਚੰਗੀ।
ਵੱਡੀ ਵੈੜ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਵੀਰੇ ਇਹਦੇ ਨਾਲ
ਦੂਜਾ ਸੂਆ, ਸਹਿਜ ਫੁੱਲ ਆ ਹਨਾ,
ਫੁੱਲ ਸਾਈਜ਼ ਬਈ, ਬਣੂ ਬਣੂ ਇਹ ਵੀ ਬਹੁਤ ਜ਼ਿਆਦਾ ਬਈ।
ਤੇ ਕੱਚੀ ਆ ਇਹ ਵੀ ਹਨਾ।
ਹਾਂ ਜੀ, 15 ਦਿਨ ਰਹਿੰਦੇ ਆ ਵੀਰੇ। ਦੁੱਧ ਇਹਦਾ ਵੀ 30 ਪਲੱਸ ਦੇਣਾ ਇਹਨੇ, 30 ਕਿਲੋ ਦਿੱਤਾ ਹੋਇਆ ਬਈ ਵੈਸੇ।
ਤੇ ਬਹਿੜਾ ਫਿਰ ਆਪਾਂ ਸਾਰੇ ਕੱਚੇ ਹੀ ਲੈਣੇ ਹਨਾ,
ਕੱਚੀਆਂ ਬਾਈ, 10 15 ਦਿਨ ਦੀ ਕੱਚੀ ਵੀਰੇ।
ਤੇ ਸੂਈ ਵੀ ਨਹੀਂ ਲੈਂਦੇ ਜਿਵੇਂ।
ਨਹੀਂ, ਸੂਈ ਵੀ ਨਹੀਂ, ਜੇ ਕੋਈ ਘਰੇ ਸੂਪੇ ਤਾਂ ਵੱਖਰੀ ਗੱਲ ਆ ਬਾਈ, ਬਾਹਰੋਂ ਨਹੀਂ ਆਪਾਂ ਸੂਈ ਵੀ ਖਰੀਦ ਕਰਦੇ, ਆਪਦੇ ਘਰੇ ਸੂਪੇ ਕੋਈ ਦਿੱਕਤ ਨਹੀਂ।
ਠੀਕ ਹੈ, ਧੋਰੀ ਵੀਰ ਬਾਹਰ ਨੂੰ ਇਹਨੂੰ। ਤੋ ਜਾਇਜ਼ ਗੱਲ, ਮੁੜ ਕੇ ਫਿਰ ਲਾਂਭੇ ਹੁੰਦਾ ਬਈ ਬੱਚਾ ਲੱਗ ਗਿਆ, ਹੋਰ ਲੱਗ ਗਿਆ, ਉਹ ਫਾਇਦਾ ਕੋਈ ਫਾਇਦਾ ਨਹੀਂ।
ਹਾਂ, ਲਾਂਭੇ ਵਾਲਾ ਕੰਮ ਨਹੀਂ। ਹਾਂਜੀ, ਸਹੀ ਗੱਲ ਆ ਵੀਰੇ। ਲੋ
ਸੋ ਬੈੜ ਲੈਣੀ ਹੈ ਗੱਭਣ ਲਓ, ਜਾਂ ਵਪਾਰੀ ਦੇ ਘਰੇ ਤਾਜ਼ੀ ਸੂਈ ਵੀ ਆ ਉੱਥੇ ਲਓ ਹਨਾ।
ਹਾਂਜੀ ਵੀਰੇ,
ਸੋ ਜਾਇਜ਼ ਗੱਲ ਆ। ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ, ਸੋ ਵੀਰੋ, ਕੱਦ ਬੈਠ ਦੇਖੋ ਬੈਠ ਦਾ ਸਾਫ ਸੁਥਰਾ ਤੇ ਰਾਜੀ ਸਮੀ ਬਲੀ ਵੀ, ਤੇ ਥਣ ਦੇਖੋ ਜਮਾ, ਕਿਆ ਬਾਤ ਆ, ਮੁੱਠੀ ਵਾਲਾ, ਨਾ ਵੱਡਾ ਨਾ ਛੋਟਾ, ਤੇ ਬਿਲਕੁਲ ਫਿੱਟ ਫਾਟ ਵਾਲਾ ਥਣ ਆ ਜਮਾ ਇਹਦਾ।
ਖੜੋ ਮੜ ਜਾ ਦਿਖਾ ਦੀ ਮਗਰੋਂ ਸਮਾਰ ਕੇ ਦਿਖਾ ਦੇ ਢਿੱਲੋਂ ਬੈੜ।
ਸੋ ਦੇਖੋ ਕਿੰਨਾ ਦੁੱਧ ਮੰਨ ਕੇ ਲੈ ਜੇ ਬੰਦਾ ਐਤਕੀ?
ਵੱਡੀ ਬੁੱਢੀ ਬੈੜ ਬਹੁਤ ਜ਼ਿਆਦਾ ਆ ਵੀਰੇ। 30 ਪਲੱਸ ਦਊ, 30 ਕਿਲੋ ਮੰਨ ਕੇ ਲੈ ਜੇ।
ਜਾਇਜ਼ ਗੱਲ ਆ ਜਮਾ, ਕੱਲੀ ਕੱਚੀ ਕੱਚੀ ਆ ਹਨਾ।
ਹਾਂਜੀ, ਕੱਚੀ ਕੱਚੀ ਆ ਵੀਰੇ, ਹੋਰ ਕਮੀ ਨਹੀਂ ਹੈਗੀ।
ਅੱਗੇ ਬਾਈ ਜੀ 6ਵੇਂ ਨੰਬਰ ਜਿਹੜੀ ਵੱਛੀ ਦੇਖੀ ਨੇ ਆਪਾਂ, ਤੇ ਨਾੜਾ ਬਹੁਤ ਚੰਗੀਆਂ ਨੇ ਹਨਾ।
ਹਾਂਜੀ, ਇਹ ਵੀ ਵੱਡੀ ਬੈੜ ਆ ਵੀਰੇ, ਬੜੀ ਚੰਗੀ ਬੈੜ ਆ ਵੀਰੇ।
ਸੋ ਵੀਰ ਆਹ ਦੇਖੋ ਜਮਾ ਨਾੜਾ, ਅਖਬਾਰ ਤੇ ਖਬਰ ਛਪੀ ਹੁੰਦੀ ਜਿਵੇਂ ਅਖਬਾਰ ਨਾਲ ਚੱਕ ਲਿਆ ਉਹ, ਤੇ ਦੋਨੇ ਪਾਸੇ ਆ ਹਨਾ।
ਉਧਰ ਵੀ ਦਿਖਾ ਦੇ ਬਾਈ। ਹਾਂਜੀ ਵੀਰੇ,
ਸੋ ਆਹ ਦੇਖੋ ਜਮਾ, ਆਹ ਚੀਜ਼ਾਂ ਦੁੱਧ ਵਾਲੀਆਂ ਸਾਰੇ ਜਮਾ, ਕਿਆ ਬਾਤਾਂ ਨਜ਼ਾਰ।
ਬਣੂ ਬਣੂ ਬਹੁਤ ਜ਼ਿਆਦਾ ਵੀਰੇ ਵੀ, ਬਹੁਤ ਚੰਗੀ ਬਣੂ।
ਠੀਕ ਆ, ਬਾਲ ਢਿੱਲਾ ਕਾਫੀ ਆ ਹਨਾ।
ਹਾਂਜੀ ਵੀਰੇ,
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ 30 ਪਲੱਸ ਦਊ ਵੀਰੇ ਆਰਾਮਦਾਰੀ ਨਾਲ ਬਾਈ।
ਦਊ ਜਮਾ ਹਨਾ,
ਐਡੀਆਂ ਐਡੀਆਂ ਗਾਵਾਂ ਨਹੀਂ ਯਾਰ ਦੁੱਧ ਦਿੰਦੀਆਂ, ਫੇਰ ਨਹੀਂ ਅਗਲਾ ਦੁੱਧ ਲੈ ਸਕਦਾ ਕਿਸੇ ਪਸ਼ੂ ਤੋਂ ਵੀ, ਸਮਝੇ ਗੱਲ?
ਜਾਇਜ਼ ਗੱਲ ਆ। ਆਪਣਾ ਨਰਮ ਦਾ ਪਸ਼ੂ ਕੋਈ ਹੈ ਹੀ ਨਹੀਂ ਲੈਂਦਾ ਵਾ।
ਨਾ ਨਾ, ਚੰਗੀਆਂ ਬੜੇ ਨੇ ਬਾਈ ਸਾਰੀਆਂ।
ਸੋ ਪੂਰ ਜਿਹਾ ਪਲੀਆਂ ਵੀ ਆ, ਇਹ ਕੱਚੀ ਵਾਹਵਾ ਲੱਗਦੀ ਹੈ ਫਿਰ।
ਇਹ 15 ਦਿਨ ਰਹਿ ਬਾਈ ਇਹ।
15 ਦਿਨ ਸੂਣ ਚ ਬਾਕੀ, ਤੋਰਿਓ ਬਾਹਰ ਨੂੰ ਇਹਨੂੰ।
ਹਾਂਜੀ,
ਸੋ ਵੀਰੋ, ਕੱਦ ਬੈਠ ਦੇਖੋ ਬੈਠ ਦਾ ਪੂਰਾ ਸਾਫ ਸੁਥਰਾ, ਤੇ ਪੈਂਟ ਪੂੰਟ ਦੇਖੋ ਕਾਹਦੇ ਕਿਆ ਪਤਾ ਚੰਗੇ ਆ, ਤੇ ਦੁੱਧ ਇਹਨੇ ਚੰਗਾ ਦੇਣਾ, 30 ਕਿਲੋ ਦੇ ਨੇੜੇ ਤੇਰੇ ਦੁੱਧ ਆਰਾਮ ਨਾਲ ਪਾ ਦੇਣਾ। ਥਣ ਗੁੱਲੇ ਵਾਲਾ ਸੋਹਣਾ ਸਾਫ ਸੁਥਰਾ ਤੇ ਫਿੱਟ ਫਾਟ ਲੇਵਾ ਜਮਾ, ਇਹ ਨਹੀਂ ਗੱਲ।
ਕੱਦ ਕੁੱਦ ਬਹੁਤ ਚੰਗੇ ਆ ਨਾ ਬੈੜਾਂ ਦੇ ਬਾਈ।
ਬਾਕੀ ਕੱਦ ਆ ਸਾਰੇ ਵਹਿੜਾਂ ਦੇ ਹਨਾ।
ਬਾਕੀ ਵਜਨ ਹੈ ਵੀਰੇ ਇਕੱਲਾ, ਕੱਦ ਨੂੰ ਵੀ ਆਪਾਂ ਕੀ ਕਰਾਂਗੇ, ਬੋਡੀ weight ਵੀ ਹੋਣਾ ਜ਼ਰੂਰੀ ਆ ਨਾ ਦੁੱਧ ਵਾਸਤੇ।
ਸੋ ਨਾਲ ਬਾਡੀ weight ਜ਼ਰੂਰੀ ਹੈ ਜਮਾ। ਜਿਵੇਂ ਕਹਿੰਦਾ ਝੋਨਾ ਵੱਧ ਗਿਆ ਤੇ ਬੂਝਾ ਮਾਰਿਆ ਨਹੀਂ, ਉਹ ਵੀ ਕੋਈ ਫਾਇਦਾ ਨਹੀਂ। ਕੱਦ ਵੀ ਹੋਵੇ ਨਾਲ ਬੂਝਾ ਵੀ ਮਾਰਿਆ ਹੋਵੇ, ਫੇਰ ਜਾ ਕੇ ਮੁੰਜਰਾਂ ਨਿਕਲਦੀਆਂ। ਸੋ ਗੱਲ ਇਹਨਾਂ ਦੇ ਵਿੱਚ ਆ ਵੱਡੇ ਸਾਈਜ਼ ਵਾਲੀਆਂ ਪਲੀਆਂ ਪੁਲੀਆਂ। ਤੇ ਵੀਰੇ ਜਿਹੜੀ ਆਪਾਂ ਦੂਜੇ ਨੰਬਰ ਦੇਖਿਆ ਲਾਸਟ ਤੋਂ, ਇਹ ਕਿਹੜਾ ਸੂਆ ਸੂੰਦੀ ਏ?
ਹਾਂ ਬਾਈ, ਇਹ ਦੂਜਾ ਸੂਆ ਸੂੰਦੀ ਆ ਵੀਰੇ।
ਥਣ ਜਮਾ ਮੱਝਾਂ ਨਾਲ ਦਾ ਹਨਾ।
ਹਾਂ, ਮੱਝਾਂ ਨਾਲ ਬਾਈ ਨਜ਼ਾਰਾ ਆ ਜੂ ਚੋਣ ਦਾ।
ਫਿਰ ਆਪਾਂ ਜਿੰਨੀਆਂ ਵਹਿੜਾਂ ਦੇਖੀਆਂ ਥਣ ਫਿਰ ਮੁੱਠੀ ਵਾਲੇ ਲੈਂਦੇ ਹਾਂ।
ਆਹ ਦੇਖੀ ਬਾਈ, ਧਾਰ ਦੇਖੀ
ਸੋ ਧਾਰ ਦੇਖੋ, ਪੂਛ ਚੱਕ ਲਈ ਜਮਾ ਹਨਾ।
ਜਮਾ ਬਾਈ, ਕੋਈ ਦਿੱਕਤ ਹੀ ਨਹੀਂ। ਐ ਸੂਈ ਵੀ ਨਹੀਂ ਖੜਦੀ ਬਾਈ ਜਿਵੇਂ ਗੱਭਣ ਖੜੀ ਆ।
ਤੇ ਕਿੰਨਾ ਦੁੱਧ ਮੰਨ ਕੇ ਚੱਲੀਏ ਇਹਦਾ?
ਇਹ 20 ਕਿਲੋ ਦੁੱਧ ਦੇਊ ਵੀਰੇ ਆਰਾਮਦਾਰੀ ਨਾਲ, ਬਾਹਲਾ ਕਹਿਣ ਦਾ ਕੋਈ ਉਹ ਨਹੀਂ ਹੈਗਾ ਵੀ ਸਾਰੀਆਂ 30 ਹੀ ਦੇਣਗੀਆਂ।
ਜਾਇਜ਼ ਗੱਲ ਆ,
ਹਾਂ, ਇਹ 20 ਕਿਲੋ ਨਾਰਮਲ ਦੇਊ ਦੇਊ।
ਜਾਇਜ਼ ਗੱਲ ਆ। ਤੋਰੀ ਬਾਹਰ ਨੂੰ।
ਤੋਰ ਦੇ ਬਾਈ।
ਸੋ ਵੀਰੋ, ਕੱਦ ਕਾਠ ਦੇਖੋ ਬੈਠ ਦਾ ਪੂਰਾ ਸਾਫ ਸੁਥਰਾ, ਤੇ ਜਿੰਦ ਜਾਨ ਰਾਜੀ ਸਮੀ ਬੜੀ ਵੀ ਬਹੁਤ ਆ। ਦੂਆ ਸੂਆ ਸੂੰਦੀ ਆ, 20 ਕਿਲੋ ਦੁੱਧ ਮੰਨ ਕੇ ਲੈ ਲਿਓ। ਥਣ ਹੱਥੀ ਚਵਾਈ ਵਾਲਾ ਸੋਹਣਾ। ਸੋ ਦੇਖੋ ਥਣਾਂ ਦੇ ਵਿੱਚ ਗਿੱਠ ਗਿੱਠ ਪੈਂਦੀ ਆ ਜਮਾ। ਤੇ ਵੀਰੇ ਜਿਹੜੀ ਐਂਡ ਤੇ ਆਪਾਂ ਸੂਈ ਵੀ ਦੇਖੀ ਨਾ, ਬੱਚਾ ਆ ਇਕੱਠਾ ਇਹਦਾ ਹਨਾ।
ਹਾਂ, ਇਹ ਪੰਜਵਾਂ ਦਿਨ ਅੱਜ ਸੂਈ ਨੂੰ ਬਾਈ।
ਠੀਕ ਆ,
ਇਹ ਥੱਲੇ ਹੁਣ ਹੈਗਾ 15 ਕਿਲੋ ਦੁੱਧ ਆਰਾਮਦਾਰੀ ਨਾਲ ਤਿਆਰ, 14 15 ਖੁੱਲਾ ਹੈਗਾ ਬਾਈ।
14 ਲੀਟਰ ਜਮਾ ਮਿਣਨ ਵਾਲਾ। ਠੀਕ ਆ, ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ, ਤੇ ਥਣ ਦੇਖੋ ਜਮਾ ਪੀੜੀ ਦੇ ਪਾਵਿਆਂ ਵਾਂਗੂ ਲੱਗੇ ਵੇ ਆ। ਸੂਈ ਸਵਾਈ ਆ, 15 ਲੀਟਰ ਦੁੱਧ ਦੇ ਥੱਲੇ ਨੈਟ ਚੋਣ ਵਾਲਾ ਹਾਜ਼ਰ ਆ।
15 ਨਾ 16 ਹੋਊ ਬਾਈ, 14 ਨਹੀਂ ਰਹਿਣਾ ਇਹ ਚੀਜ਼, ਚਾਹੇ ਦੋ ਟਾਈਮ ਮਿਲਕਿੰਗ ਕਰਕੇ ਅਗਲਾ ਮਿਣ ਕੇ ਲੈ ਜੇ ਦੁੱਧ।
ਜਾਇਜ਼ ਗੱਲ ਆ, ਜਿੰਨੀ ਗੱਲ ਕਹੇ ਤੇ ਨਿਬੜੂਗੀ।
ਹਾਂ ਹਾਂ, ਉਨੀ ਨਿਬੜੂਗੀ ਵੀਰੇ।
ਠੀਕ ਹੈ, ਠੀਕ ਹੈ।
ਬਾਕੀ ਪਲੂਣ ਬੱਸੀ ਆ ਬਾਈ। ਹਾਂ, ਸਾਰੇ
ਉਸ ਪਾਣੀ ਤੇ ਆਇਆ ਤੇਰੇ। ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਮੋਟੀਆਂ ਮੋਟੀਆਂ ਧਾਰਾਂ ਪੂਰੀਆਂ ਸਾਫ ਸੁਥਰੀਆਂ, ਤੇ ਮੂਹਰੇ ਥਾਂ ਵੀ ਧਾਰਾਂ ਮਾਰਦੀ ਵੀਰ,
ਅਗਲਾ ਕਹਿ ਦਿੰਦਾ ਵੀ ਸਾਡੀ ਗਾਂ ਦੇ ਚੋਣ ਲੱਗਿਆ।
ਮੋਟਾ ਮੋਟਾ ਝੋਨਾ ਜਮਾ ਹਨਾ, ਸਾਫ ਸੁਥਰਾ।
ਹਾਂ,
15 ਲੀਟਰ ਦੁੱਧ ਹੈ ਬਾਈ ਚੋਣ ਦਾ, ਇਹ ਥੱਲੇ ਹਾਜ਼ਰ ਆ।
ਆਰਾਮਦਾਰੀ ਨਾਲ ਹੈਗਾ ਹੈਗਾ ਵੀਰੇ, ਆਰਾਮਦਾਰੀ ਨਾਲ ਹੀ ਬਸ।
ਸੋ ਧਾਰਾਂ ਦੀ ਓਕੇ ਜਮਾ ਹਨਾ।
ਹਾਂਜੀ।
ਤੇ 98785 85099, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।